ਜ਼ਿਲ੍ਹੇ ਭਰ ਦੇ ਹੜ੍ਹ ਪ੍ਰਭਾਵਿਤ 88 ਇਲਾਕਿਆਂ ਦੇ ਵਿੱਚ ਸਿਵਲ ਹਸਪਤਾਲ ਪਠਾਨਕੋਟ ਵੱਲੋਂ ਹੁਣ ਸਿਹਤ ਸੰਬੰਧੀ ਸੇਵਾਵਾਂ ਜਿਹੜੀਆਂ ਉਹ ਕੈਂਪਿੰਗ ਦੇ ਰਾਹੀਂ ਦਿੱਤੀਆਂ ਜਾ ਰਹੀਆਂ ਨੇ। ਇਹ 21 ਦਿਹਾੜੇ ਦਾ ਲੱਗਿਆ ਹੋਇਆ ਜਿਹੜਾ ਕੈਂਪ ਹੈ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਸਿਹਤ ਸੰਬੰਧੀ ਆਪਣੀਆਂ ਸੇਵਾਵਾਂ ਦੇਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਸਿਵਲ ਸਰਜਨ ਸੁਨੀਤਾ ਸ਼ਰਮਾ ਨੇ ਦੱਸਿਆ ਕਿ ਉਹਨਾਂ ਦਾ ਸਟਾਫ ਜਿਹੜਾ ਹੈ ਉਹ ਟੀਮਾਂ ਦੇ ਵਿੱਚ ਵੰਡ ਚੁੱਕਿਆ ਹੈ। ਇੱਥੋਂ ਤੱਕ ਕਿ ਆਸ਼ਾ ਵਰਕਰ ਵੀ ਇਸ ਵਿੱਚ ਸ਼ਾਮਿਲ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ 35 ਡਾਕਟਰ ਹੋਰ ਵੀ ਨਿਯੁਕਤ ਕੀਤੇ ਗਏ ਨੇ ਤਾਂ ਕਿ ਇਹ ਜਿਹੜਾ ਕੈਂਪਿੰਗ ਸੰਬੰਧੀ ਉਹਨਾਂ ਦੇ ਵੱਲੋਂ ਚਲਾਇਆ ਗਿਆ ਅਭਿਆਨ ਹੈ, ਪੂਰੀ ਤਰ੍ਹਾਂ ਸਫਲ ਹੋਵੇ ਤੇ ਲੋਕਾਂ ਨੂੰ ਸਿਹਤ ਸੰਬੰਧੀ ਸਾਰੀਆਂ ਸੁਵਿਧਾਵਾਂ ਮਿਲ ਸਕਣ। ਉਹਨਾਂ ਨੇ ਕਿਹਾ ਕਿ 88 ਪਿੰਡਾਂ ਦੇ ਵਿੱਚ ਇਹ ਟੀਮਾਂ ਜਾ ਕੇ ਲੋਕਾਂ ਦਾ ਚੈੱਕਅਪ ਕਰਨਗੀਆਂ, ਜੇਕਰ ਕੋਈ ਬਿਮਾਰ ਹੈ ਤਾਂ ਉਹਨਾਂ ਨੂੰ ਦਵਾਈਆਂ ਦੇਣਗੀਆਂ ਤੇ ਇਸ ਤੋਂ ਇਲਾਵਾ ਜੇਕਰ ਠੀਕ ਹੈ ਤਾਂ ਤਾਂ ਵੀ ਉਹਨਾਂ ਨੂੰ ਪੂਰੇ ਪੂਰੇ ਤੌਰ ਤੇ ਜਾਗਰੂਕ ਕੀਤਾ ਜਾਵੇਗਾ ਤਾਂ ਕਿ ਉਹ ਅੱਗੇ ਵੀ ਤੰਦਰੁਸਤ ਰਹਿਣ ਤੇ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ ਲੀਹ ਤੇ ਲਿਆਉਣ ਵਿੱਚ ਉਹ ਸਫਲ ਰਹਿਣ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਪਾਣੀ ਦੇ ਸੈਂਪਲ ਵੀ ਲਿੱਤੇ ਜਾਣਗੇ ਤੇ ਨਾਲ ਹੀ ਲਾਰਵਾ ਦੇ ਸੈਂਪਲ ਵੀ ਚੈੱਕ ਕੀਤੇ ਜਾ ਰਹੇ ਨੇ ਤਾਂ ਕਿ ਡੈਂਗੀ, ਚਿਕਨਗੁਨੀਆ, ਮਲੇਰੀਆ ਵਰਗੀਆਂ ਜਿਹੜੀਆਂ ਬਿਮਾਰੀਆਂ ਹੈ ਉਹ ਭਵਿੱਖ ਦੇ ਵਿੱਚ ਸਿਰ ਨਾ ਚੁੱਕ ਸਕਣ ਤੇ ਇਹਨਾਂ ਦੇ ਫੈਲਾਅ ਕਰਕੇ ਜਾਨੀ ਨੁਕਸਾਨ ਨਾ ਹੋ ਸਕੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਤੇ ਲੋਕ ਵੀ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਟੀਚਾ ਇਹਨਾਂ 88 ਪਿੰਡਾਂ ਨੂੰ ਬਿਮਾਰੀਆਂ ਤੋਂ ਮੁਕਤ ਰੱਖਣਾ ਹੈ ਤੇ ਸਿਹਤਮੰਦ ਬਣਾਉਣਾ ਹੈ, ਜਿਹਦੇ ਵਿੱਚ ਸਿਵਲ ਹਸਪਤਾਲ ਪਠਾਨਕੋਟ ਦੀ ਟੀਮ ਤੇ ਉਹਨਾਂ ਦਾ ਇੱਕ ਇੱਕ ਜਿਹੜਾ ਮੈਂਬਰ ਹੈ ਉਹ ਇਸ ਅਭਿਆਨ ਵਿੱਚ ਜੁਟਿਆ ਹੋਇਆ ਹੈ ਤੇ ਇਹ ਅਭਿਆਨ 1 ਅਕਤੂਬਰ ਨੂੰ ਸੰਪੰਨ ਹੋਵੇਗਾ।
ਨਮਸਕਾਰ ਜੀ। ਫਲੱਡਸ ਦੇ ਰਿਲੇਟਡ ਸਾਡੇ ਹੁਣ ਕਿਉਂਕਿ ਮੇਨ ਜਿਹੜਾ ਫਲੱਡਸ ਵਾਲਾ ਤੇ ਖਤਮ ਹੋ ਗਿਆ, ਹੁਣ ਉਸ ਤੋਂ ਬਾਅਦ ਦੀਆਂ ਜਿਹੜੀਆਂ ਬਿਮਾਰੀਆਂ ਫੈਲ ਸਕਦੀਆਂ, ਜਿਹਦੇ ਵਿੱਚ ਸਾਡੇ water borne diseases, vector borne diseases, dengue, chikungunya, ਸੋ ਇਹਨਾਂ ਦਾ ਖਤਰਾ ਵੱਧ ਜਾਂਦਾ ਹੈ। ਸੋ ਇਹਦੇ ਕਰਕੇ ਸਾਡੇ ਪੰਜਾਬ ਸਰਕਾਰ ਨੇ ਵੀ ਤੇ ਸਾਡੇ ਐਡਮਿਨਿਸਟ੍ਰੇਸ਼ਨ ਤੇ ਸਾਡੇ ਸਿਹਤ ਵਿਭਾਗ ਵੱਲੋਂ ਇਹ ਸਾਡੇ ਕੈਂਪਸ ਲਗਾਏ ਜਾ ਰਹੇ ਹੈ। 88 ਸਾਡੇ ਵਿਲੇਜੇਸ ਹੈ ਜਿਹੜੇ ਫਲੱਡ ਇਫੈਕਟਡ ਸੀ, ਜਿਹੜੀ ਸਾਨੂੰ ਲਿਸਟ ਹੈ ਉਹਦੇ ਹਰ ਸਾਰੇ 88 ਵਿਲੇਜੇਸ 3 ਦਿਨ ਲਗਾ ਕੇ ਇੱਕ ਤੇ ਕਵਰ ਕੀਤੇ ਗਏ ਮੈਡੀਕਲ ਕੈਂਪਸ ਨਾਲ, ਤੇ ਉਹਦੇ ਵਿੱਚ ਤਿੰਨੋਂ ਦਿਨ ਸਾਡੀਆਂ ਟੀਮਸ ਵਿਦ ਡਾਕਟਰਸ, ਐਵਰੀਥਿੰਗ, ਉਹਨਾਂ ਨੇ ਲੋਕਾਂ ਨੂੰ ਮੈਡੀਸਨਸ ਸਭ ਫ੍ਰੀ ਆਫ ਕਾਸਟ ਦਿੱਤਾ ਹੈ। ਤੇ ਉਸ ਦੇ ਇਲਾਵਾ 21, 21st ਤੱਕ ਹਾਊਸ ਟੂ ਹਾਊਸ ਕੈਂਪੇਨ ਚੱਲ ਰਹੀ ਹੈ, ਉਹ ਸਾਡੇ ਆਸ਼ਾ ਵਰਕਰਸ ਕਰ ਰਹੇ ਆ। ਉਹਦੇ ਵਿੱਚ ਹਰ ਘਰ ਵਿੱਚ ਉਹ ਜਾ ਜਾ ਕੇ ਲੋਕਾਂ ਦਾ ਇੱਕ ਤਾਂ ਹਾਲ ਚਾਲ ਪੁੱਛ ਰਹੇ ਆ, ਜੇ ਉਹਨਾਂ ਨੂੰ ਪੁੱਛ ਰਹੇ ਕਿ ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਹੈ। ਦੂਸਰਾ, ਉਹਨਾਂ ਕੋਲ ਇੱਕ ਕਿੱਟ ਹੈ ਜਿਹਦੇ ਵਿੱਚ ਬੇਸਿਕ ਬੇਸਿਕ ਚੀਜ਼ਾਂ ਜਿਸ ਤਰ੍ਹਾਂ ਓਡੋਮੋਸ, ਸੈਟਰੀਜ਼ਿਨ, ਪੈਰਾਸੀਟਾਮੋਲ, ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਉਹਨਾਂ ਕੋਲ ਹੈਗੀਆਂ ਕਿ ਜਿਹੜੀਆਂ ਉਹ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਿਹਾ ਹੈ ਲੋੜ ਪੈਣ ਤੇ। ਠੀਕ ਹੈ, ਤੀਸਰਾ ਇੱਕ ਕੈਂਪੇਨ ਸਾਡੀ ਚੱਲ ਰਹੀ ਹੈ, ਉਹਦੇ ਵਿੱਚ ਸਾਡੇ MPHWs ਘਰ ਘਰ ਜਾ ਕੇ ਬਰੀਡਿੰਗ ਚੈਕਿੰਗ ਕਰ ਰਹੇ ਆ, ਕਿਉਂਕਿ ਤੁਹਾਨੂੰ ਪਤਾ ਪਾਣੀ ਦੀ ਕਲੈਕਸ਼ਨ ਹੈ ਫਲੱਡਸ ਤੋਂ ਬਾਅਦ, ਉੱਥੇ ਲਾਰਵਾ ਬੜੀ ਜਲਦੀ ਬਰੀਡ ਕਰਦਾ ਹੈ। ਸੋ ਉਹਨੂੰ ਚੈੱਕ ਕਰਨ ਲਈ ਸਾਡੀ ਬਰੀਡਿੰਗ ਚੈੱਕਰਸ ਦੀ ਟੀਮ ਜਾ ਰਹੀ ਹੈ ਉਹਨਾਂ ਵਿਲੇਜੇਸ 'ਚ, MPSWs, ਤੇ ਨਾਲ ਨਾਲ ਜਿੱਥੇ ਜਿੱਥੇ ਉਹਨਾਂ ਨੂੰ ਲੱਭਦਾ, ਉਹ ਸਪਰੇ ਦੇ ਨਾਲ ਉਹਨੂੰ ਡਿਸਟਰੋਏ ਕਰੇ। ਸੋ ਇਹ ਐਕਟੀਵਿਟੀ ਸਾਡੀ ਚੱਲਣੀ ਹੈ 21st ਤੱਕ, 21st ਨਹੀਂ, ਸੌਰੀ, 21 ਡੇਜ਼ ਤੱਕ ਚੱਲਦੀ ਹੈ ਵਾਲੀ।
ਮੈਮ, ਜਿੱਦਾਂ ਕਿ
ਤੇ ਜੀ।
ਆਪਣਾ ਉੱਧਰ ਡਾਕਟਰਾਂ ਦੀ ਕਮੀ ਹੋਏਗੀ, ਡਾਕਟਰਸ ਨੂੰ ਪਠਾਨਕੋਟ ਜਿਹੜੇ ਜ਼ਿਲ੍ਹਾ ਹਸਪੀਟਲ ਹੈ, ਇੱਥੇ ਡਾਕਟਰਸ ਦੀ ਕਮੀ ਰਹੀ ਹੈ, ਹੁਣ ਹੋਰ ਮੈਨ ਪਾਵਰ ਦੀ ਲੋੜ ਹੈ, ਉਹਨੂੰ ਲੈ ਕੇ ਲਿਖਿਆ ਗਿਆ ਜਾਂ ਕਿੰਨੀ ਮੈਨ ਪਾਵਰ ਦਿੱਤੀ ਗਈ ਸਰਕਾਰ ਨੂੰ?
ਦੇਖੋ, ਡਾਕਟਰਸ ਤੇ ਸਾਡੇ ਕੋਲ ਸਰਕਾਰ ਨੇ ਕੈਂਪਸ ਤੋਂ ਪਹਿਲਾਂ ਹੀ ਸਾਨੂੰ ਸਾਡੇ ਜ਼ਿਲ੍ਹੇ ਵਿੱਚ 35 ਡਾਕਟਰਸ ਭੇਜੇ ਹੈ, ਜਿਹੜੇ ਸਪੈਸ਼ਲੀ PCMS newly ਰਿਕਰੂਟਡ ਡਾਕਟਰਸ ਹੈ। ਉਹ ਸਿਰਫ ਇਸੇ ਪਰਪਸ ਵਾਸਤੇ ਪੂਰੇ ਇਹ ਸਾਰੇ ਕੈਂਪਸ ਦੇ ਵਿੱਚ ਜਾ ਰਹੇ ਹੈ। ਇਹ ਤੇ ਇਸ ਤੋਂ ਇਲਾਵਾ ਸਾਡੀ ਜਿਹੜੀ ਪਹਿਲੀ ਮੈਨ ਪਾਵਰ ਤੋਂ ਇਲਾਵਾ 35 ਡਾਕਟਰਸ ਹੈਗੇ ਹੈ। ਬਾਕੀ 24x7 ਸਾਰੀਆਂ CHC ਸਾਡੀਆਂ ਇਸ ਟਾਈਮ ਐਮਰਜੈਂਸੀ 'ਚ ਕੰਮ ਕਰ ਰਹੀਆਂ। ਕੋਈ ਵੀ ਤੁਹਾਨੂੰ ਇਸ ਤਰ੍ਹਾਂ ਨਹੀਂ ਮਿਲੇਗਾ ਕਿ ਇਸ ਟਾਈਮ ਡਾਕਟਰ ਨਾ ਅਵੇਲੇਬਲ ਹੋਏ।
ਅਰਬਨ ਏਰੀਆ ਦੇ ਵਿੱਚ ਡੇਂਗੂ ਨੂੰ ਲੈ ਕੇ ਕੀ ਕਰਨੀ?
ਹਾਂਜੀ, ਤੇ ਇੱਕ ਸਾਡੇ ਇਸ ਅਰਬਨ ਏਰੀਆ ਤੋਂ ਪਹਿਲਾਂ ਆਮ ਆਦਮੀ ਕਲੀਨਿਕ 'ਚ ਵੀ ਸਾਡੇ ਮੈਡੀਕਲ ਕੈਂਪਸ ਨਾਲ ਸਾਡੀ ਜਿਹੜੀ ਰੂਟੀਨ OPD ਦੇ ਨਾਲ ਉਹਨਾਂ ਕੋਲ ਵੀ ਅਸੀਂ ਸਾਰੀਆਂ ਮੈਡੀਸਿਨਸ ਪ੍ਰੋਵਾਈਡ ਕੀਤੀਆਂ। ਆਮ ਅਰਬਨ ਏਰੀਆ ਵਿੱਚ ਵੀ ਕੁਝ ਜਗ੍ਹਾ ਇੱਕ ਤੇ ਇਵੈਕੂਏਸ਼ਨ ਕੈਂਪਸ ਜਿੱਥੇ ਸੀ ਉੱਥੇ ਲੱਗ ਰਹੇ ਸੀ, ਪਲੱਸ ਬਜਰੀ ਕੰਪਨੀ, ਧੱਕਾ ਕਲੋਨੀ, UPHC, ਤੇ ਇਹਨਾਂ ਵਿੱਚ ਵੀ ਸਾਡੇ ਸਪੈਸ਼ਲ ਕੈਂਪਸ ਡਾਕਟਰਸ, MO, ਸਾਡੇ MBBS doctors ਲਗਾ ਰਹੇ ਆ।
ਲੈ ਕੇ ਕੋਈ ਤੇਜ਼ੀ ਕੀਤੀ ਲੈ?
ਫੌਗਿੰਗ ਦੀ ਜ਼ਿੰਮੇਵਾਰੀ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਨਿਭਾ ਰਿਹਾ ਹੈ। ਉਹ ਸਾਡੇ ਨਾਲ ਤਾਲਮੇਲ ਕਰਕੇ, ਕੋਆਰਡੀਨੇਸ਼ਨ ਕਰਕੇ, ਇੱਕ ਪਾਸੇ ਉਹ ਫੌਗਿੰਗ ਕਰ ਰਹੇ ਹੈ, ਸਾਡੇ ਵਰਕਰ ਸਪਰੇ ਕਰ ਰਹੇ ਹੈ। ਸੋ ਉਹਦਾ ਪੂਰਾ ਰੋਸਟਰ DC sir ਵੱਲੋਂ ਆਇਆ ਹੈ। ਉਹਦੇ ਰੋਸਟਰ ਦੇ ਹਿਸਾਬ ਨਾਲ ਅਸੀਂ ਨਾਲ ਨਾਲ ਸਪਰੇ ਤੇ ਨਾਲ ਨਾਲ ਫੌਗਿੰਗ ਵੀ ਕਰਵਾ ਰਹੇ ਹਾਂ। ਉਹ ਸਾਡੇ ਕੋਲ ਮੈਡੀਸਨ, ਸਾਡਾ ਮਤਲਬ ਆਪਸ ਕੋਆਰਡੀਨੇਸ਼ਨ ਹੈ, ਜੇ ਉਹਨਾਂ ਨੂੰ ਮੈਡੀਸਨ ਚਾਹੀਦੀ ਅਸੀਂ ਦੇ ਦਿੰਦੇ ਹਾਂ। ਤੇ ਫੌਗਿੰਗ ਮਸ਼ੀਨਸ ਜੀ ਵੀ ਸਾਡੇ ਕੋਲ ਆ ਗਈਆਂ, 20 ਸਾਡੇ ਕੋਲ ਨਵੀਆਂ ਆਈਆਂ, ਉਹ ਵੀ ਅਸੀਂ ਉਹਨਾਂ ਨੂੰ ਜੇ ਲੋੜ ਪੈਣ ਤੇ ਪ੍ਰੋਵਾਈਡ ਕਰਵਾ
ਲੋਕਾਂ ਨੂੰ ਡੇਂਗੂ ਨੂੰ ਲੈ ਕੇ ਕੀ ਹਦਾਇਤਾਂ ਦੇਣਾ ਚਾਹੋਗੇ?
ਲੋਕਾਂ ਨੂੰ ਦੇਖੋ, ਬਿਲਕੁਲ ਡੇਂਗੂ ਸੀਜ਼ਨ ਹੈ, ਹੋਰ ਇਸ ਵਾਰ ਫਲੱਡ ਜ਼ਿਆਦਾ ਹੈ ਤੇ ਜ਼ਿਆਦਾ ਖਤਰਾ ਹੈ। ਸੋ ਇਹਦੇ ਵਿੱਚ ਲੋਕਾਂ ਨੂੰ ਉਹੀ ਜਿਹੜੀ ਯੂਜੂਅਲ ਪ੍ਰੀਕਾਸ਼ਨਸ ਡੇਂਗੂ ਵਾਲੀਆਂ, ਆਪਣੇ ਆਸ-ਪਾਸ ਹਰ ਸ਼ੁੱਕਰਵਾਰ, ਹਰ ਵੀਰਵਾਰ, ਜੋ ਵੀ ਇੱਕ ਇੱਕ ਆਪਣਾ ਡੇ ਲੈ ਕੇ ਉਹਨੂੰ ਚੈੱਕ ਕਰੋ। ਪਾਣੀ ਦੀ ਕਲੈਕਸ਼ਨ ਨਾ ਹੋਵੇ, ਸਾਫ਼ ਪਾਣੀ ਨਾ ਹੋਵੇ, ਗਮਲੇ, ਕੂਲਰਸ, ਆਪਣਾ ਫ੍ਰਿਜ ਦੀ ਟਰੇਜ਼ ਚੈੱਕ ਕਰੋ ਤੇ ਇਹਦੇ ਨਾਲ ਨਾਲ ਫੁੱਲ ਸਲੀਵਸ ਦੇ ਕੱਪੜੇ ਪਾਓ, ਐਡੋਮਾਸ ਨੈਟ ਜੋ ਵੀ ਗੁੱਡ ਨਾਈਟ ਵਗੈਰਾ ਯੂਜ਼ ਕਰੋ, ਆਪਣਾ ਬਚਾਓ ਰੱਖੋ। ਇਹਦੇ ਵਿੱਚ ਬਚਾਅ, prevention is the main thing dengue ਵਿੱਚ। ਸੋ ਇਸ ਤੋਂ ਬਚੋ। ਫਿਰ ਵੀ ਇਨ ਕੇਸ ਤੁਹਾਨੂੰ ਕੋਈ high grade fever with body aches ਆਂਦਾ ਹੈ, ਤੁਸੀਂ ਇਮੀਡੀਏਟਲੀ ਰਿਪੋਰਟ ਕਰੋ। ਇੱਥੇ ਸਾਡੇ ਬਿਲਕੁਲ ਟੈਸਟਿੰਗ ਫ੍ਰੀ ਆਫ ਕਾਸਟ ਹੈ, NS1 ਵੀ ਤੇ IgM ਵੀ। ਸੋ ਉਹ ਸਾਡੇ ਮਾਈਕਰੋ ਲੈਬ ਹੈਗੀ ਹੈ ਸਾਡੀ, ਉੱਥੇ ਬਿਲਕੁਲ ਫ੍ਰੀ ਟੈਸਟਿੰਗ ਹੈ। ਸੋ ਕਿਸੇ ਤਰ੍ਹਾਂ ਦੀ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਬਸ ਤੁਸੀਂ ਆਪਣਾ ਧਿਆਨ ਵੀ ਰੱਖਣਾ ਹੈ ਤੇ ਜੇ ਟ੍ਰੀਟਮੈਂਟ ਪੈਣ ਤੇ ਇੱਥੇ ਆਉਣਾ ਹੈ ਸਿਵਲ ਹਸਪੀਟਲ। Thank you ਜੀ।